ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਮੈਨੂੰ ਪੂਰੀ ਆਸ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਹੈ ਜੀ। ਅੱਜ ਹੈਗਾ ਜੀ ਦਿਨ ਸੋਮਵਾਰ ਦਾ ਤੇ ਅੱਜ ਦੋਨੇ ਬੱਚਿਆਂ ਨੂੰ ਛੁੱਟੀ ਹੈ ਤੇ ਕੱਲ੍ਹ ਨੂੰ ਹੈਗਾ ਜੀ ਕਿਸ਼ੂ ਦਾ ਇੰਗਲਿਸ਼ ਦਾ ਪੇਪਰ। ਇਹ ਅਸੀਂ ਲਾਇਆ ਸੀਗਾ ਅਮਰੂਦ, ਐਡਾ ਬੜਾ ਹੋ ਗਿਆ ਪਰ ਕੋਈ ਵੀ ਇਹਨੂੰ ਅਮਰੂਦ ਜਾਂ ਫਲ ਨਹੀਂ ਲੱਗਿਆ ਹਾਲੇ ਤੱਕ। ਸ਼ਾਮ ਦਾ ਟਾਈਮ ਹੈ ਤੇ ਸ਼ਾਮ ਨੂੰ ਅੱਜ ਡਿਨਰ 'ਚ ਬਣ ਰਿਹਾ ਜੀ ਵੈਜੀਟੇਬਲ ਰਾਈਸ, ਕਿਉਂਕਿ ਬੱਚੇ ਖਾਣਾ ਘੱਟ ਖਾ ਰਹੇ ਆ ਥੋੜ੍ਹੀ ਸਿਹਤ ਠੀਕ ਨਾ ਹੋਣ ਕਾਰਨ। ਇਸ ਕਰਕੇ ਮੈਂ ਉਹਨਾਂ ਲਈ ਵੈਜੀਟੇਬਲ ਰਾਈਸ ਬਣਾਉਂਦੀ। ਇਹਦੇ 'ਚ ਮੈਂ ਫੁੱਲ ਗੋਭੀ, ਪੱਤਾ ਗੋਭੀ ਤੇ ਮਟਰ ਨਾਲ ਥੋੜ੍ਹੇ ਜਿਹੇ ਆਲੂ ਪਾ ਕੇ ਬਣਾਉਂਦੀ ਹਾਂ ਇਹਦੇ ਲਈ ਟੇਸਟੀ ਜਿਹੇ ਚਾਵਲ, ਤਾਂ ਕਿ ਬੱਚੇ ਖਾ ਸਕਣ। ਚਾਵਲ ਮੈਂ ਧਰ ਚੁੱਕੀ ਹਾਂ ਕੁੱਕਰ ਵਿੱਚ। ਮੈਂ ਕਿਹਾ ਚਲੋ ਕੁੱਕਰ ਜਲਦੀ ਬਣ ਜੂਗੇ। ਚਾਵਲ ਤਿਆਰ ਹੋ ਚੁੱਕੇ ਆ ਜੀ ਵਿਦਆਊਟ ਹਲਦੀ। ਦਾ ਟਾਈਮ ਹੈ, ਸਵੇਰ ਦੇ ਵੱਜ ਚੁੱਕੇ ਆ ਜੀ 9 ਤੇ ਸਾਰਾ ਕੰਮ ਕੰਪਲੀਟ ਕਰਕੇ ਮੈਂ ਪੀਣ ਲੱਗੀ ਜੀ ਚਾਹ ਤੇ ਨਾਲ ਬਣਾਇਆ ਆਪਣੇ ਵਾਸਤੇ ਇੱਕ ਸੈਂਡਵਿਚ। ਤੇ ਬਾਕੀ ਜੀ ਅੱਜ ਕਿਸ਼ੂ ਗਿਆ ਹੈ ਪੇਪਰ ਦੇਣ, ਨਵੂ ਨੂੰ ਹੈਗੀ ਹੈ ਛੁੱਟੀ ਕਿਉਂਕਿ ਨਵੂ ਦਾ ਮੈਥ ਦਾ ਪੇਪਰ ਹੈ। ਇਸ ਮੈਥ ਦੇ ਪੇਪਰ ਅੱਗੇ 10 ਛੁੱਟੀਆਂ ਨਵੂ ਨੂੰ, ਪਰ ਨਵੂ ਵਿਚਾਰੀ ਬਿਮਾਰ ਹੀ ਰਹੀ ਹੈ ਸਾਰੇ ਪੇਪਰਾਂ 'ਚ। ਜਿੱਦਣ ਦੇ ਨਵੂ ਦੇ ਪੇਪਰ ਸਟਾਰਟ ਹੋਏ ਉਦਣ ਦੀ ਉਹ ਬਿਮਾਰ ਹੈ। ਪਤਾ ਨਹੀਂ ਦੇਖੀ ਜਾਂਦੇ ਕਿਆ ਰਿਜ਼ਲਟ ਆਉਂਦਾ। ਬਾਕੀ ਇੰਨਾ ਵਿਚਾਰੀ ਤੇ ਪੜ੍ਹ ਨਹੀਂ ਹੁੰਦਾ ਤਾਂ, ਜ਼ਿਆਦਾ ਬਿਮਾਰ ਸੀਗੀ ਵਿੱਚ ਨੂੰ ਤਾਂ, ਤੇ ਪੈ ਪੈ ਕੇ ਕਿੰਨਾ ਕੁ ਪੜ੍ਹਿਆ ਜਾਂਦਾ ਤੁਸੀਂ ਆਪ ਸਮਝ ਸਕਦੇ ਆ। ਚਲੋ ਬਾਕੀ ਜੋ ਇਹਨੇ ਪੂਰੇ ਸਾਲ 'ਚ ਮਿਹਨਤ ਕਰੀ ਹੋਊਗੀ ਨਾ, ਉਹਦੇ ਹਿਸਾਬ ਨਾਲ ਇਹਦਾ ਰਿਜ਼ਲਟ ਆਊਗਾ ਇਸ, ਕਿਉਂਕਿ ਪੇਪਰਾਂ 'ਚ ਤਾਂ ਖਾਸ ਪੜ੍ਹਿਆ ਹੀ ਨਹੀਂ ਗਿਆ ਇਹ ਤੇ। ਇਹ ਬਣ ਰਿਹਾ ਜੀ ਮੇਰਾ ਰੋਟੀ ਦਾ ਸੈਂਡਵਿਚ। ਮੈਂ ਕਿਹਾ ਬਰਾਊਨ ਬ੍ਰੈਡ ਹੈ ਨਹੀਂ ਤੇ ਫਿਰ ਉਹਦੇ ਵਿੱਚ ਵੀ ਆਰਟੀਫਿਸ਼ਲ ਹੀ ਹੁੰਦਾ ਹੈ, ਹੁੰਦਾ ਤਾਂ ਮੈਦਾ ਹੀ ਆ। ਫਿਰ ਮੈਂ ਰੋਟੀ ਵਿੱਚ ਖੀਰਾ ਖੂਰਾ ਪਾ ਕੇ ਨਾ ਤੇ ਉਹਦਾ ਇੱਕ ਸੈਂਡਵਿਚ ਬਣਾ ਲਿਆ। ਸਵੇਰੇ ਸਵੇਰੇ ਮੇਰਾ ਰੋਟੀ ਖਾਣ ਨੂੰ ਦੂਏ ਤਰ੍ਹਾਂ ਸਿੰਪਲ ਰੋਟੀ ਖਾਣ ਨੂੰ ਦਿਲ ਨਹੀਂ ਤਾਂ ਕਰ ਰਿਹਾ, ਇਸ ਕਰਕੇ ਮੈਂ ਇਹਨੂੰ ਥੋੜ੍ਹਾ ਜਿਹਾ ਹਾਰਡ ਜਿਹਾ ਚੁੱਕਿਆ ਜੀ ਸੈਂਡਵਿਚ, ਰੋਟੀ ਸੈਂਡਵਿਚ ਹੈ ਇਹ। ਤੇ ਇੱਧਰ ਚਾਹ ਬਣ ਗਈ, ਕਰਦੇ ਹਾਂ ਜੀ ਬ੍ਰੇਕਫਾਸਟ ਹੈਲਦੀ ਹੈਲਦੀ। ਇਹ ਹੈ ਜੀ ਇੰਨੀਆਂ ਸਾਰੀਆਂ ਦਵਾਈਆਂ ਨਵੂਰਾਂ ਦੀਆਂ, ਜਿਹੜੀਆਂ ਡੇਲੀ ਤਿੰਨ ਤਿੰਨ ਟਾਈਮ ਲੈਣੀਆਂ ਹੁੰਦੀਆਂ ਵਿਚਾਰਿਆਂ ਨੇ। ਖਹਿੜਾ ਛੁੱਟ ਜਵੇ ਪਰਮਾਤਮਾ ਕਰੇ ਇਹਨਾਂ ਤੇ ਇਹਨਾਂ ਦਾ। 15 ਦਿਨ ਹੋ ਗਏ ਜਿੱਦਣ ਦੇ ਪੇਪਰ ਸਟਾਰਟ ਆਇਆ ਇਹਨਾਂ ਦੇ, ਬਸ ਇਹੀ ਪੱਲੇ ਪਈਆਂ ਹੋਈਆਂ, ਛੁੱਟ ਜਵੇ ਬਸ ਹੁਣ ਤਾਂ ਪਰਮਾਤਮਾ ਕਰੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਬਾਏ ਬਾਏ।